ਦੋਸਤੋ, 2 ਦਿਨ ਹੋ ਗਏ ਆ ਭਾਰਤ ਪਾਕਿਸਤਾਨ ਵਿਚਾਲੇ ਜੰਗਬੰਦੀ ਹੋਈ ਨੂੰ, ਪਰ ਫਿਰ ਵੀ ਗੋਦੀ ਮੀਡੀਆ ਦੇ ਚੈਨਲਾਂ ਦਾ ਹਾਲ ਦੇਖੋ ਤੁਸੀਂ। ਜਦੋਂ ਵੀ ਚੈਨਲ ਖੋਲ੍ਹਦੇ ਆ, ਚਾਹੇ ਉਹ ਚੈਨਲ ਪਾਕਿਸਤਾਨ ਦੇ ਹੋਣ ਤੇ ਚਾਹੇ ਭਾਰਤ ਦੇ ਹੋਣ, ਉਧਰੋਂ ਤਾਂ ਜਿਹੜੇ ਪਾਕਿਸਤਾਨ ਦੇ ਗੋਦੀ ਮੀਡੀਆ ਦੇ ਚੈਨਲ ਆ, ਉਹ ਇਹ ਲਿਖ ਰਹੇ ਆ ਕਿ ਅਸੀਂ ਭਾਰਤ ਨੂੰ ਗੋਡਿਆਂ ਪਰਨੀ ਕਰ ਲਿਆ, ਭਾਰਤ ਨੂੰ ਝੁਕਾ ਲਿਆ, ਭਾਰਤ ਇਸੇ ਕਰਕੇ ਰਜ਼ਾਮੰਦੀ ਕੀਤੀ ਆ ਉਹਨੇ ਸੀਜ਼ ਫਾਇਰ ਕਰਨ ਵਾਸਤੇ, ਜੰਗਬੰਦੀ ਕਰਨ ਵਾਸਤੇ। ਤੇ ਉਧਰੋਂ ਜਿਹੜੇ ਸਾਡੇ ਗੋਦੀ ਮੀਡੀਆ ਦੇ ਚੈਨਲ ਆ, ਉਹ ਅਜਿਹੀਆਂ ਗੱਲਾਂ ਕਰ ਰਹੇ ਆ ਕਿ ਪਾਕਿਸਤਾਨ ਨੂੰ ਝੁਕਾ ਲਿਆ, ਇਹ ਕਰ ਲਿਆ, ਉਹ ਕਰ ਲਿਆ। ਪਲੀਜ਼ ਬਸ ਕਰੋ, ਭੜਕਾਊ ਜਿਹੜੇ ਬਿਆਨ ਆ ਉਹ ਨਾ ਦਿਓ। ਤੁਸੀਂ ਚੈਨਲ ਖੋਲ੍ਹ ਕੇ ਦੇਖਿਓ, ਤੁਹਾਨੂੰ ਆਪੇ ਪਤਾ ਲੱਗੂਗਾ। ਇੱਕ ਹੈਡਲਾਈਨ ਤਾਂ ਉਹ ਇਹ ਲਿਖ ਰਹੇ ਆ ਕਿ ਜਿਹੜਾ ਪਾਕਿਸਤਾਨ ਆ ਉਹ ਅਮਰੀਕਾ ਦੇ ਦਬਾਅ ਕਰਕੇ ਨਹੀਂ, ਬਲਕਿ ਭਾਰਤ ਦੀ ਫੌਜ ਦਾ ਜਿਹੜਾ ਐਕਸ਼ਨ ਜਿਹੜਾ ਉਹਨਾਂ ਨੇ ਕੀਤਾ, ਉਹਦੇ ਕਰਕੇ ਡਰ ਗਿਆ, ਇਸੇ ਕਰਕੇ ਉਹਨਾਂ ਨੇ ਜੰਗਬੰਦੀ ਦਾ ਐਲਾਨ ਕਰ ਦਿੱਤਾ। ਨਾਲ ਦੀ ਨਾਲ ਉਹਨਾਂ ਦੀ ਦੂਜੀ ਖਬਰ ਚੱਲਦੀ ਆ। ਦੂਜੀ ਖਬਰ ਉਹਨਾਂ ਦੀ ਇਹ ਚੱਲਦੀ ਆ ਕਿ ਪਾਕਿਸਤਾਨ ਨੇ ਅਜਿਹੀ ਧਮਕੀ ਦਿੱਤੀ ਕਿ ਜਿਹਨੂੰ ਸੁਣ ਕੇ ਅਮਰੀਕਾ ਡਰ ਗਿਆ ਤੇ ਉਹਨੇ ਤੁਰੰਤ ਭਾਰਤ ਨੂੰ ਫੋਨ ਲਾਇਆ। ਲੈ ਹੱਦ ਆ, ਇੱਕ ਜ਼ੁਬਾਨ ਤੇ ਤਾਂ ਰਹੋ ਤੁਸੀਂ, ਕੋਈ ਇੱਕ ਗੱਲ ਤਾਂ ਕਰੋ। ਤੁਹਾਡੀਆਂ ਆਪਸ ਵਿੱਚ ਆਪਣੇ ਹੀ ਚੈਨਲ ਤੇ ਪਾਈਆਂ ਇੱਕੋ ਤਰ੍ਹਾਂ ਦੀਆਂ ਗੱਲਾਂ ਹੀ ਮੈਚ ਨਹੀਂ ਕਰਦੀਆਂ, ਦੋਨੇ ਆਪਾ ਵਿਰੋਧੀ ਹੋਈਆਂ ਪਈਆਂ। ਤਾਂ ਇਹੋ ਜਿਹੀਆਂ ਕਿੰਨੀਆਂ ਖਬਰਾਂ ਹਰ ਚੈਨਲ, ਤੁਸੀਂ ਜਿਹੜਾ ਗੋਦੀ ਮੀਡੀਆ ਦਾ ਚੈਨਲ ਆ ਨਾ, ਉਹ ਫਰੋਲ ਕੇ ਦੇਖਿਓ, ਉਹਦੇ ਵਿੱਚ ਇਹੀ ਕੁਝ ਤੁਹਾਨੂੰ ਨਜ਼ਰ ਆਊਗਾ। ਕਿਰਪਾ ਕਰਕੇ ਚੈਨਲਾਂ ਵਾਲਿਆਂ ਨੂੰ ਬੇਨਤੀ ਆ ਕਿ ਇਹੋ ਜਿਹੇ ਜਿਹੜੇ ਭੜਕਾਊ ਭਾਸ਼ਣ ਆ ਨਾ ਦਿਓ, ਕਿਉਂਕਿ ਜਦੋਂ ਵੀ ਦੋ ਦੇਸ਼ਾਂ ਵਿੱਚ ਲੜਾਈ ਹੁੰਦੀ ਆ, ਚਾਹੇ ਉਹ ਦੋ ਦੇਸ਼ਾਂ ਦੀ ਲੜਾਈ ਹੋਵੇ, ਚਾਹੇ ਦੋ ਵਰਲਡ ਵਾਰ ਹੋਏ ਆ, ਪਹਿਲਾ ਤੇ ਦੂਜਾ, ਤਾਂ ਉਹਨਾਂ ਵਿੱਚ ਜਿਹੜਾ ਇਹ ਲੜਾਈ ਦਾ ਹੱਲ ਆ ਨਾ, ਉਹ ਟੇਬਲ ਟਾਕ ਰਾਹੀਂ ਹੀ ਹੱਲ ਹੁੰਦਾ, ਉਹ ਸਮਝੌਤੇ ਹੀ ਕਰਨੇ ਪੈਂਦੇ ਆ। ਅੱਜ ਤੱਕ ਕਿੰਨੀਆਂ ਸੰਧੀਆਂ ਸਮਝੌਤੇ ਵੱਖ-ਵੱਖ ਦੇਸ਼ਾਂ ਨੂੰ ਤੇ ਘਰੇਲੂ ਜੰਗਾਂ ਦੇ ਵਿੱਚ ਕਰਨੇ ਪਏ ਆ। ਹਰ ਜੰਗ ਦਾ, ਹਰ ਯੁੱਧ ਦਾ, ਹਰ ਲੜਾਈ ਦਾ ਹੱਲ ਸਿਰਫ ਟੇਬਲ ਟਾਕ ਰਾਹੀਂ ਹੁੰਦਾ, ਗੱਲਬਾਤ ਨਾਲ ਹੀ ਨਿਬੜਦੇ ਨੇ ਮਸਲੇ, ਨਾ ਕਿ ਐਵੇਂ ਕਿ ਇੱਕ ਦੇਸ਼ ਦੂਜੇ ਦੇਸ਼ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਵੇ। ਐਵੇਂ ਕਿਸੇ ਵੀ ਗੱਲ ਦਾ ਸਮਝੌਤਾ ਨਹੀਂ ਹੋ ਸਕਦਾ, ਲੜਾਈਆਂ ਖਤਮ ਨਹੀਂ ਹੁੰਦੀਆਂ। ਤਾਂ ਜੇਕਰ ਭਾਰਤ ਪਾਕਿਸਤਾਨ ਵਿਚਾਲੇ ਸਮਝੌਤਾ ਹੋਇਆ, ਸੀਜ਼ ਫਾਇਰ ਹੋਈ ਆ, ਗੱਲਬਾਤ ਰਾਹੀਂ ਹੋਈ ਆ, ਤਾਂ ਚਲੋ ਇਹੀ ਸਾਰੇ ਲੋਕਾਂ ਵਾਸਤੇ ਰਾਹਤ ਦੀ ਗੱਲ ਆ ਕਿ ਜੰਗਬੰਦੀ ਹੋਈ, ਕਿਉਂਕਿ ਆਮ ਲੋਕ ਕਦੇ ਨਹੀਂ ਚਾਹੁੰਦੇ ਕਿ ਲੜਾਈ ਝਗੜਾ ਵਧੇ, ਜੰਗਾਂ ਲੱਗਣ ਤੇ ਸਾਡਾ ਨੁਕਸਾਨ ਹੋਵੇ। ਕਿਉਂਕਿ ਉਹਨਾਂ ਲੋਕਾਂ ਨੂੰ ਪੁੱਛੋ ਜਿਹੜੇ ਬਾਰਡਰਾਂ ਦੇ ਉੱਪਰ ਬੈਠੇ ਆ, ਜਿਨ੍ਹਾਂ ਦੀ ਜਾਨ ਮੁੱਠੀ ਦੇ ਵਿੱਚ ਸੀ, ਜਿਹੜੇ ਵਿਚਾਰੇ ਮਜਬੂਰ ਸੀ ਕਿ ਸਾਨੂੰ ਆਪਣੇ ਘਰ-ਬਾਰ ਛੱਡ ਕੇ ਨਾ ਜਾਣਾ ਪੈ ਜਾਵੇ। ਜਿਨ੍ਹਾਂ ਨੇ ਇਹ ਲੜਾਈਆਂ ਦੇਖੀਆਂ ਨਾ, ਉਹਨਾਂ ਨੂੰ ਪਤਾ ਕਿ ਇਹ ਲੜਾਈਆਂ ਦੇ ਨਤੀਜੇ ਕੀ ਨਿਕਲਦੇ ਆ। ਤੁਸੀਂ ਤਾਂ ਗੋਦੀ ਮੀਡੀਆ ਦੇ ਕੁਛ ਚੈਨਲ, ਉਹ ਤਾਂ ਆਪਦੀ TRP ਵਾਸਤੇ ਖਬਰਾਂ ਦੇ ਛੱਡਦੇ ਨੇ ਇਹੋ ਜਿਹੀਆਂ ਕਿ ਚੱਕਵੀਆਂ ਖਬਰਾਂ ਦੇ ਦਿਓ।
ਕਿਰਪਾ ਕਰਕੇ ਐਵੇਂ ਨਾ ਕਰੋ। ਜੰਗਬੰਦੀ ਹੋਈ ਆ ਤਾਂ ਜਦੋਂ ਵੀ ਦੋ ਦੇਸ਼ਾਂ ਵਿੱਚ ਗੱਲਬਾਤ ਹੁੰਦੀ ਹੈ ਤਾਂ ਕੁਝ ਸਮਝੌਤੇ ਤਾਂ ਕਰਨੇ ਹੀ ਪੈਂਦੇ ਆ, ਕਿਤੇ ਆ ਕੇ ਤਾਂ ਗੱਲ ਖਤਮ ਹੀ ਹੁੰਦੀ ਆ। ਤਾਂ ਸਾਨੂੰ ਕੀ ਪਤਾ ਕਿ ਉਹ ਸਮਝੌਤੇ ਕਿਹੜੀਆਂ-ਕਿਹੜੀਆਂ ਗੱਲਾਂ ਦੇ ਆਧਾਰ ਤੇ ਹੋਏ ਆ। ਤਾਂ ਤੁਸੀਂ ਤੀਰ ਤੁੱਕਿਆਂ ਦੇ ਆਧਾਰ ਤੇ ਇਹੋ ਜਿਹੇ ਭੜਕਾਊ ਭਾਸ਼ਣ ਨਾ ਦਿਓ, ਇਹੋ ਜਿਹੀਆਂ ਭੜਕਾਊ ਖਬਰਾਂ ਨਾ ਦਿਓ, ਚਾਹੇ ਉਹ ਕੁਛ ਪਾਕਿਸਤਾਨ ਦੇ ਚੈਨਲ ਹੋਣ ਗੋਦੀ ਮੀਡੀਆ ਦੇ, ਚਾਹੇ ਸਾਡੇ ਗੋਦੀ ਮੀਡੀਆ ਦੇ ਚੈਨਲ ਹੋਣ। ਤੇ ਲੋਕਾਂ ਨੂੰ ਵੀ ਬੇਨਤੀ ਆ, ਇਹੋ ਜਿਹਾ ਜਿਹੜਾ ਕੂੜ ਪ੍ਰਚਾਰ ਭਾਰਤੀ ਗੋਦੀ ਮੀਡੀਆ ਦੇ ਚੈਨਲ ਵੀ ਕਰਦੇ ਆ, ਚਾਹੇ ਪਾਕਿਸਤਾਨ ਦੇ ਕਰਦੇ ਆ, ਉਹਨਾਂ ਤੋਂ ਬਚ ਕੇ ਰਹੋ, ਬਲਕਿ ਆਪਸ ਵਿੱਚ ਭਾਈਚਾਰਕ ਸਾਂਝਾਂ ਕਾਇਮ ਕਰੋ ਤੇ ਨਾਲ ਹੀ ਇਹੀ ਮੰਗ ਕਰੋ ਕਿ ਸਾਨੂੰ ਕੋਈ ਜੰਗ ਯੁੱਧ, ਕੋਈ ਲੜਾਈ ਨਹੀਂ ਚਾਹੀਦੀ। ਹੁਣ ਤੁਸੀਂ ਸਾਰਿਆਂ ਨੇ ਉਹ ਖਬਰ ਸੁਣੀ ਹੋਣੀ ਆ ਜੋ ਮੀਡੀਆ ਦੇ ਵਿੱਚ ਆ ਰਹੀ ਆ ਕਿ ਵਿਕਰਮ ਮਿਸ਼ਰੀ ਸਾਹਿਬ, ਜਿਹੜੇ ਸਾਡੇ ਵਿਦੇਸ਼ ਸਕੱਤਰ ਨੇ, ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਟਰੋਲ ਕੀਤਾ ਜਾ ਰਿਹਾ, ਉਹਨਾਂ ਨੂੰ ਆਪਣਾ ਜਿਹੜਾ ਅਕਾਊਂਟ ਆ ਸੋਸ਼ਲ ਮੀਡੀਆ ਦੇ ਉੱਪਰ ਉਹ ਪ੍ਰਾਈਵੇਟ ਕਰਨਾ ਪੈ ਗਿਆ, ਕਿਉਂਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਸੀ ਕਿ ਜੰਗਬੰਦੀ ਹੋ ਗਈ, ਤਾਂ ਭਾਰਤ ਪਾਕਿਸਤਾਨ ਵਿਚਾਲੇ ਇੱਕ ਸਮਝੌਤਾ ਹੋ ਗਿਆ, ਸੀਜ਼ ਫਾਇਰ ਹੋ ਗਈ, ਤਾਂ ਇਸ ਕਰਕੇ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ। ਹੱਦ ਆ ਇਹੋ ਜਿਹੇ ਮੂਰਖ ਲੋਕਾਂ ਦੀ ਜਿਹੜੇ ਉਹਨਾਂ ਨੂੰ ਟਰੋਲ ਕਰ ਰਹੇ ਆ। ਉਹ ਚਾਹੁੰਦੇ ਕੀ ਨੇ? ਜੰਗ ਚਾਹੁੰਦੇ ਨੇ? ਲੋਕ ਤਾਂ ਇੱਥੇ ਅਮਨ ਚਾਹੁੰਦੇ ਨੇ। ਜਿਹੜੇ ਇੱਧਰ ਬਾਰਡਰਾਂ ਦੇ ਉੱਪਰ, ਵੱਖ-ਵੱਖ ਬਾਰਡਰਾਂ ਦੇ ਉੱਪਰ ਲੋਕ ਬੈਠੇ ਨੇ, ਜਿਨ੍ਹਾਂ ਦੀ ਜਾਨ ਮੁੱਠੀ ਦੇ ਵਿੱਚ ਸੀ, ਉਹ ਤਾਂ ਸ਼ਾਂਤੀ ਚਾਹੁੰਦੇ ਨੇ। ਪਰ ਕੁਝ ਕੁ ਇਹੋ ਜਿਹੇ ਤੱਤ ਹਰ ਸਮਾਜ ਦੇ ਅੰਦਰ ਹੁੰਦੇ ਆ ਜਿਹੜੇ ਭੜਕਾਊ ਹੁੰਦੇ ਆ, ਤਾਂ ਜਿਹੜੇ ਕਦੇ ਅਮਨ ਸ਼ਾਂਤੀ ਨਹੀਂ ਚਾਹੁੰਦੇ, ਤਾਂ ਇਹੋ ਜਿਹੇ ਲੋਕ ਉਹਨਾਂ ਨੂੰ ਵੀ ਟਰੋਲ ਕਰ ਰਹੇ ਨੇ। ਸੋ ਦੋਸਤੋ, ਬੇਨਤੀ ਆ ਕਿ ਇਹੋ ਜਿਹੇ ਭੜਕਾਊ ਗੱਲਾਂ ਤੋਂ ਬਚੋ, ਭੜਕਾਊ ਭਾਸ਼ਣਾਂ ਤੋਂ ਬਚੋ, ਭੜਕਾਊ ਗੱਲਾਂ ਤੋਂ ਬਚੋ, ਅੱਗ ਲਾਉਣ ਵਾਲਾ ਜਿਹੜਾ ਗੋਦੀ ਮੀਡੀਆ ਉਹਦੇ ਤੋਂ ਬਚੋ। ਤੇ ਇੱਥੇ ਜਿਹੜੀ ਅਮਨ ਸ਼ਾਂਤੀ ਦੀ ਹਮੇਸ਼ਾ ਗੱਲ ਕਰਨੀ ਚਾਹੀਦੀ ਆ, ਮੰਗ ਕਰਨੀ ਚਾਹੀਦੀ ਆ ਤੇ ਇਹਨਾਂ ਜੰਗਾਂ ਦਾ ਕਦੇ ਵੀ ਸਮਰਥਨ ਨਹੀਂ ਕਰਨਾ ਚਾਹੀਦਾ।